ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਪਬਾਰਾਲੀ ਕਲਾਂ ਦੀ ਇੱਕ ਬਾਹਠ ਸਾਲਾ ਔਰਤ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਨੂੰਹ ਸੰਦੀਪ ਕੌਰ ਅਤੇ ਕੁੜੀ ਕੁਲਵਿੰਦਰ ਕੌਰ ਨੇ ਦੱਸਿਆ ਕਿ ਬੀਤੇ ਕੱਲ੍ਹ ਕਰੀਬ ਸਾਢੇ ਨੌ ਵਜੇ ਉਹਨਾਂ ਦੀ ਮਾਤਾ ਸਵਰਨ ਕੌਰ ਪੈਨਸ਼ਨ ਕਢਵਾਉਣ ਲਈ ਗਏ ਸਨ ਤੇ ਉਸ ਤੋਂ ਬਾਅਦ ਉਹ ਦਵਾਈ ਲੈਣ ਲਈ ਚਲੇ ਗਏ ਸਨ। ਉਹਨਾਂ ਨੇ ਕਿਹਾ ਕਿ ਸਾਡੀ ਮਾਤਾ ਨਾਲ ਕਰੀਬ ਦੋ ਵਜੇ ਤੱਕ ਫੋਨ ਤੇ ਗੱਲਬਾਤ ਹੁੰਦੀ ਰਹੀ, ਪਰ ਉਸ ਤੋਂ ਬਾਅਦ ਉਹਨਾਂ ਦਾ ਫੋਨ ਸਵਿਚ ਆਫ ਹੋ ਗਿਆ ਤੇ ਮਾਤਾ ਨੂੰ ਲੱਭਣ ਲਈ ਰਿਸ਼ਤੇਦਾਰਾਂ ਨੂੰ ਫੋਨ ਕੀਤੇ ਗਏ, ਪਰ ਮਾਤਾ ਦੀ ਕੋਈ ਵੀ ਉੱਗ-ਸੁੱਗ ਨਹੀਂ ਮਿਲੀ, ਜਿਸ ਤੋਂ ਬਾਅਦ ਪੁਲਿਸ ਥਾਣਾ ਫਤਿਹਗੜ੍ਹ ਚੂੜੀਆਂ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਵੱਲੋਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਕਿ ਅੱਜ ਮਾਤਾ ਦੀ ਪੁਲ ਦੇ ਨੇੜਿਓਂ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਇਸ ਸੰਬੰਧ ਵਿੱਚ ਜਦੋਂ ਮ੍ਰਿਤਕ ਬਜ਼ੁਰਗ ਮਾਤਾ ਦੀ ਨੂੰਹ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ।
ਸੰਦੀਪ ਕੌਰ। ਮੇਰੀ ਸੱਸ ਦਾ ਨਾਂ ਸਵਰਨ ਪੱਬਰਾੜੀ ਤਰ੍ਹਾਂ।
ਕਿਹੜਾ ਪਿੰਡ ਹੈ? ਅੱਛਾ ਜੀ।
ਮੇਰੀ ਸੱਸ ਦਾ ਨਾਂ ਸਵਰਨ ਕੌਰ ਜੇ। ਸਰ, ਉਹ ਪੈਨਸਲ ਲੈਣ ਗਏ ਆ, ਪੈਨਸਲ ਪੁੰਸਲ ਲੈ ਕੇ ਬਾਅਦ 'ਚ ਫੜੇ ਸਾਰੇ ਤੇ ਮੈਡੀਸਿਨ ਲੈਣ ਵੀ ਗਏ ਆ ਸਰ। ਮੈਡੀਸਿਨ ਲੈਣ ਫਿਰ ਫੜੇ ਦਾ ਲਾਇਆ, ਫਿਰ ਮਾਲੇਵਾਲ ਤੋਂ ਸਾਨੂੰ ਉਹਨਾਂ ਨੇ ਬੋਡੀ ਲੱਭੀ ਆ। ਸਾਢੇ ਨੌ ਵਜੇ ਤੱਕ ਤੁਰੇ ਜੇ, ਢਾਈ ਵਜੇ ਤੱਕ ਉਹਨਾਂ ਦਾ ਫੋਨ ਵੀ ਆਉਣ ਰਿਹਾ ਆ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਸਾਡੇ ਮੈਂ ਫੋਨ ਰੋਣੀ ਰਹੀ, ਬਾਅਦ 'ਚ ਮੈਂ ਆਪਣੇ ਦੀਦੀ ਜੀ ਨੂੰ ਫੋਨ ਲਾਇਆ, ਦੀਦੀ ਕਹਿੰਦੇ ਸਾਡੇ ਪਿੰਡ ਨਹੀਂ ਆਏ ਆਏ ਫਿਰ ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਲਾਉਂਦੇ ਰਹੇ ਹਾਂ, ਪਰ ਸਾਨੂੰ ਨਹੀਂ ਲੱਭੇ ਸੀ। ਸਾਨੂੰ ਅੱਜ ਲੱਭੇ ਮਾਲੇ ਵਾਲੇ ਪੁਲ ਤੋਂ।
ਪੁਲਿਸ ਆਈ?
ਹਾਂਜੀ, ਪੁਲਿਸ ਰਾਤ ਵੀ ਆਈ ਸੀ।
ਤੇ ਹੁਣ ਮ੍ਰਿਤਕ ਦੇਹ ਕਿੱਥੇ ਹੈ?
ਹੁਣ ਫੜ ਉਹ ਬਟਾਲਾ ਹਸਪੀਟਲ ਪੋਸਟਮਾਰਟਮ ਹੋਣ ਡਿਆ ਜੇ।
ਕੀ ਕਹਿਣਾ ਚਾਹੁੰਦੇ ਆਪਾਂ, ਕੀ ਮੰਗ ਕਰਦੇ?
ਸਾਨੂੰ ਸਾਨੂੰ ਕਾਰਵਾਈ ਹੋਵੇ, ਸਾਨੂੰ ਇਨਸਾਫ ਚਾਹੀਦਾ ਹੈ, ਜਲਦ ਤੋਂ ਜਲਦ ਉਹ ਬੰਦਾ ਫੜਿਆ ਜਾਵੇ ਜਿਹਨੇ ਸਾਡੀ ਮਾਂ ਨੂੰ ਮਾਰਿਆ।
ਪਰਿਵਾਰ ਨੇ ਖਦਸ਼ਾ ਜਤਾਇਆ ਹੈ ਕਿ ਉਹਨਾਂ ਦੀ ਮਾਤਾ ਨੂੰ ਕਿਸੇ ਨੇ ਅਗਵਾ ਕਰਕੇ ਉਹਨਾਂ ਦੀ ਲਾਸ਼ ਨੂੰ ਪੁਲ ਦੇ ਨਜ਼ਦੀਕ ਸੁੱਟਿਆ ਹੈ। ਇਸ ਮੌਕੇ ਉਹਨਾਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਦੀ ਨਿਰਪੱਖ ਜਾਂਚ ਕਰਕੇ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਲਗਾਇਆ ਜਾਵੇ। ਇਸ ਮੌਕੇ ਮ੍ਰਿਤਕ ਮਾਤਾ ਦੀ ਬੇਟੀ ਨੇ ਦੱਸਿਆ ਕਿ।
ਤੇ ਕੀ ਗੱਲਬਾਤ ਹੋਈ ਹੈ ਜੀ?
ਇਹ ਮੇਰੀ ਮੰਮੀ ਜੀ ਆ, ਮੇਰੀ ਮਾਤਾ ਵਾ, ਮੈਂ ਉਹਦੀ ਬੇਟੀ ਆ ਵੱਡੀ। ਤੇ ਕੱਲ ਘਰੋਂ ਗਈ ਆ, ਪੁਲਿਸਾਂ ਲੈਣ ਗਈ ਸਾਢੇ ਨੌ ਵਜੇ ਘਰੋਂ।
ਜੀ ਜੀ।
ਹਾਂਜੀ, ਪੁਲਿਸਾਂ ਲੈਣ ਗਈ ਆ, ਪੁਲਿਸਾਂ ਲੈ ਕੇ ਬਸ ਦਵਾਈ ਲਈ ਉਹਨੇ ਕਾਲਿਓਂ ਕਾਲਿਓਂ ਦਵਾਈ ਲੈ ਕੇ ਆਈ ਆ ਵਾਪਸੀ।
ਜੀ।
ਫਤਿਹਗੜ੍ਹ ਥਾਣੀ ਆਈ ਆ, ਉਹ ਤੋਂ ਗਾਂਹ ਮਾਲਿਆ ਪੁਲ ਤੇ ਆਈ, ਮਾਲੇ ਵਾਲੇ ਪੁਲ ਤੋਂ ਗਾਂਹ ਨਹੀਂ ਪਤਾ ਲੱਗਾ ਉਹਦਾ ਵੀ ਕਿਹੜੇ ਖੂਹ 'ਚ ਪੈ ਗਈ। ਉਹ ਤੋਂ ਪਤਾ ਹੀ ਲੱਗਾ ਸਾਨੂੰ ਵੀ ਕੌਣ ਉਹਨੂੰ ਬਾਹਲ ਕੇ ਲੈ ਗਿਆ ਕਿਤੇ। ਕੱਲ੍ਹ ਦੇ ਹੀ ਲੱਭਣ ਡੇ ਆ ਤਿੰਨ ਵਜੇ ਦੇ। ਭਰਜਾਈ ਨੇ ਫੋਨ ਕੀਤਾ ਮੈਨੂੰ ਵੀ ਦੀਦੀ ਤੇਰੇ ਕੋਲ ਮੰਮਾ? ਮੈਂ ਨਹੀਂ, ਮੰਮਾ ਮੇਰੇ ਤੋਂ ਨਹੀਂ ਆਏ ਹੈਗੇ। ਤੇ ਫਿਰ ਜਦੋਂ ਅਸੀਂ ਸ਼ਾਮ ਤੱਕ ਚੱਲ ਉਡੀਕਿਆ ਮੰਮਾ ਨੂੰ ਵੀ ਚੱਲ ਸ਼ਾਮ ਤੱਕ ਗਏ ਹੋਣ ਕਿਸੇ ਰਿਸ਼ਤੇਦਾਰ ਕੋਲ, ਸ਼ਾਮ ਤੱਕ ਮੁੜ ਕੇ ਆ ਜਾਣਗੇ। ਤੇ ਨਹੀਂ, ਮੰਮਾ ਘਰ ਸ਼ਾਮ ਤੱਕ ਨਹੀਂ ਪਹੁੰਚੇ। ਜਦੋਂ ਸ਼ਾਮ ਪੈ ਗਈ ਆ, ਫਿਰ ਅਸੀਂ ਜ਼ਿਆਦਾ ਭੱਜ ਨੱਸ ਕੀਤੀ ਆ ਵੀ ਮੰਮਾ ਗਏ ਕਿੱਥੇ ਨੇ।
ਤੇ ਫਿਰ ਅਸੀਂ ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਵੀ ਸਾਡੇ ਘਰ ਰਾਤ ਆਈ ਆ, ਉਹਨਾਂ ਦੇਖਿਆ ਵਾ ਤੇ ਬਸ ਇਸ ਤੋਂ ਬਾਅਦ ਨਹੀਂ। ਹੁਣ ਇਹ ਵੀ ਉਹਨੂੰ ਪਤਾ ਤਾਂ ਲੱਗੇ ਵੀ ਸਾਡੀ ਮਾਂ ਨਾਲ ਹੋਇਆ ਕੀ ਆ।
ਪੈਨਸ਼ਨ ਵਗੈਰਾ ਜਿਹੜੀ ਆ ਉਹ ਮਤਲਬ ਕਿ ਨਿਕਲੀ ਆ ਉਹਨਾਂ ਕੋਲੋਂ?
ਜਿਹੜੇ ਉਹ ਮ੍ਰਿਤਕ ਦੇ ਆ,
ਹਾਂਜੀ, ਸਭ ਕੁਝ ਹੀ। ਪਿਲਸਨ ਵੀ ਉਹਦੇ ਕੋਲ ਪਈ ਆ, ਉਹਦੇ ਬੈਗ 'ਚ ਪਈ ਆ। ਪਿਲਸਨ ਵੀ ਨਹੀਂ ਛੇੜੀ ਕਿਸੇ ਨੇ ਵੀ। ਉਹਦੇ ਮਤਲਬ ਵੀ ਕਾਪੀ ਵਿੱਚ ਹੀ ਪਿਲਸਨ ਵਾਲੀ, ਆਧਾਰ ਕਾਰਡ ਵੀ ਵਿੱਚ ਹੀ, ਮੋਬਾਇਲ ਨਹੀਂ ਹੈਗਾ ਵਿੱਚ। ਇੱਕ ਹੱਥ ਤੇ ਸੱਟ ਲੱਗੀ ਬਸ, ਸੱਟ ਉਹਦੇ ਹੱਥ, ਹੋਰ ਸੱਟ ਸਾਰੀ ਬੋਡੀ ਬਹੁਤ ਸੋਹਣੀ ਆ, ਕੋਈ ਬੋਡੀ ਤੇ ਝਰੀਟ ਨਹੀਂ ਆਈ। ਇਹ ਆ ਵੀ ਦੂਜਾ ਸਵੇਰੇ ਮਰੀ, ਸਵੇਰੇ ਮਾਰੀ ਹੈ ਕਿਸੇ ਨੇ।
ਇਹ ਮ੍ਰਿਤਕ ਦੇ ਅੱਜ ਮਿਲੀ ਹੈ?
ਹਾਂਜੀ, ਅੱਜ ਸਵੇਰੇ ਸਾਢੇ ਸੱਤ ਵਜੇ ਸਾਨੂੰ ਫੋਨ ਆਇਆ ਵਾ ਵੀ ਮਤਲਬ ਵੀ ਮਾਲਿਆ ਪੁੱਲ ਲਾਗੂ ਮਿਲੀ ਆ।
ਕਿੱਥੋਂ ਮਿਲੀ, ਕਿੱਥੋਂ ਲਾਸ਼? ਹੂੰ ਹੂੰ।
ਹਾਂਜੀ, ਤੇ ਸਵੇਰੇ ਸਾਨੂੰ ਫੋਨ ਆਇਆ ਸੱਤ ਵਜੇ ਵੀ ਇੱਥੇ ਕੋਈ ਜਨਾਨੀ ਦੀ ਲਾਸ਼ ਪਈ ਆ। ਪੁਲਿਸ ਵਾਲੇ ਫੋਨ ਗਿਆ ਹੋਊ, ਪੁਲਿਸ ਵਾਲਿਆਂ ਨੇ ਸਾਨੂੰ ਫੋਨ ਕੀਤਾ ਵਾ।
ਕੋਈ ਕਿਸੇ ਤੇ ਕੋਈ ਤੁਹਾਨੂੰ ਕੋਈ ਸ਼ੱਕ?
ਨਹੀਂ, ਸ਼ੱਕ ਤੇ ਵੀਰ ਜੀ ਉਹਨੂੰ ਕਿਹਾ ਕਿਸੇ ਨਾਲ ਦੁਸ਼ਮਣੀ ਨਹੀਂ, ਤੁਹਾਨੂੰ ਸ਼ੱਕ ਕਿੱਥੇ ਹੋਣਾ ਵਾ? ਇਹ ਵੀ ਘਰੋਂ ਚੰਗੀ ਭਲੀ ਗਈ ਆ, ਹੁਣ ਰਾਹ 'ਚ ਕੀ ਪਤਾ ਹੁਣ ਕਿਹੜਾ ਕੋਈ ਜਾਂ ਤੇ ਜਦੋਂ ਪੁਲਿਸ ਨੇ ਕਢਾਈ ਹੈ ਜਾਂ ਉਦੋਂ ਕੋਈ ਮਗਰ ਲੱਗਾ ਵਾ ਤੇ ਜਾਂ ਕੀ ਗੱਲਬਾਤ ਕੀ ਨਹੀਂ, ਇਹ ਤੂੰ ਜਿੱਦਾਂ ਵਾਪਰੀ ਉਹਨੂੰ ਹੀ ਪਤਾ ਨਾ ਵਿਚਾਰੀ ਨੂੰ। ਸਾਨੂੰ ਸਾਨੂੰ ਤੇ ਇਹ ਵੀ ਸਾਨੂੰ ਕਾਰਵਾਈ ਹੋਵੇ, ਸਾਨੂੰ ਪਤਾ ਲੱਗੇ ਵੀ ਕੀ ਉਹਦੇ ਨਾਲ ਹੋਇਆ ਤੇ ਕੀ ਨਹੀਂ ਹੋਇਆ, ਸਾਨੂੰ ਇਨਸਾਫ ਮਿਲੇ। ਅਸੀਂ ਹੋਰ ਕੁਝ ਨਹੀਂ ਚਾਹੁੰਦੇ ਵੀ ਪਤਾ ਲੱਗੇ ਉਹ ਬੰਦਾ ਫੜਿਆ ਜਾਵੇ ਜਾਂ ਜਿਹਨੇ ਮਾਰਿਆ ਉਹਨੂੰ ਕਿੱਥੇ ਮਾਲਿਆ ਪੁਲ ਵਾ, ਕਿੱਥੇ ਜਾ ਕੇ ਉਹਦੀ ਲਾਸ਼ ਪਈ ਆ, ਪਤਾ ਤਾਂ ਲੱਗੇ ਸਾਨੂੰ।
ਬੰਦੇ ਦਾ ਨਾਲ ਤੁਸੀਂ ਕਹਿ ਰਹੇ ਜੇ ਕੋਈ ਸ਼ੱਕ ਹੈ ਕਿਸੇ ਦਾ?
ਨਹੀਂ, ਸ਼ੱਕ ਤੇ ਵੀਰ ਜੀ ਉਹਨੂੰ ਕਿਸੇ ਤੇ ਵੀ ਨਹੀਂ ਹੈਗਾ ਅਜੇ। ਹੁਣ ਇਹ ਵੀ ਮਾਤਾ ਨਾਲ ਜੋ ਵਾਪਰਿਆ ਤੇ ਮਾਤਾ ਨੂੰ ਹੀ ਪਤਾ।
ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਡੀਐਸਪੀ ਫਤਿਹਗੜ੍ਹ ਚੂੜੀਆਂ ਵਿਪਨ ਕੁਮਾਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮ੍ਰਿਤਕ ਔਰਤ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਇੱਕ ਸੌ ਚੁਹੱਤਰ ਅਧੀਨ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਲਾਸ਼ ਦਾ ਸਿਵਲ ਹਸਪਤਾਲ ਬਟਾਲਾ ਤੋਂ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਉਪਰੰਤ ਹੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਜਦੋਂ ਇਸ ਦੌਰਾਨ ਬਜ਼ੁਰਗ ਔਰਤ ਦੇ ਜਵਾਈ ਬਲਕਾਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ।
ਉਹ ਇੱਕ ਸਾਜ਼ਿਸ਼ ਆ, ਜਿਹਦਾ ਵੈਰ ਆ ਕਿਸੇ ਦਾ।
ਜੀ ਜੀ।
ਹਾਂਜੀ, ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕੋਈ ਐਕਸੀਡੈਂਟ ਨਹੀਂ ਹੋਇਆ ਜੀ, ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਲੱਗਦਾ?
ਵੀ ਜੋ ਘਟਨਾ ਹੋਈ ਹੈ, ਇਹ ਐਕਸੀਡੈਂਟ ਨਹੀਂ ਹੋ ਸਕਦਾ ਕੋਈ ਵੀ, ਵੀ ਕਿਸੇ ਨੇ ਜਾਣ ਬੁੱਝ ਕੇ ਇਹ ਕੰਮ ਕੀਤਾ ਜੀ।
ਜੀ ਜੀ।
ਹਾਂਜੀ।
ਕੋਈ ਪਰਿਵਾਰ ਨੂੰ ਜਾਂ ਕਿਸੇ ਨੂੰ ਕੋਈ ਸ਼ੱਕ ਕਿਸੇ
ਨਹੀਂ, ਸ਼ੱਕ ਨਹੀਂ ਜੀ ਕੋਈ ਵੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਜਿਹੜੇ ਘਰੋਂ ਕੱਲ੍ਹ ਹੋਏ ਮਿਸਿੰਗ, ਘਰੋਂ ਦੱਸ ਕੇ ਗਏ ਮੈਂ ਘਰੋਂ?
ਹਾਂਜੀ ਹਾਂਜੀ, ਪਹਿਲਾਂ ਤਲਵੰਡੀ ਗਏ ਜੀ ਉਹ ਆਪਣੀ ਪੈਨਸ਼ਨ ਕਢਾਉਣ ਵਾਸਤੇ। ਉਹ ਤੋਂ ਬਾਅਦ ਮੁੜ ਕੇ ਉਹਨਾਂ ਕਾਲੇ ਫਗਾਨੇ ਜਾਣਾ ਸੀ ਦਵਾਈ ਲੈਣ ਆਪਣੀ, ਤੇ ਉਹਨਾਂ ਦੀ ਛਾਤੀ ਜਾਮ ਸੀ, ਉੱਥੋਂ ਦਵਾਈ ਉਹਨਾਂ ਦੀ ਚੱਲਦੀ ਸੀ।
ਜੀ ਜੀ।
ਦਵਾਈ ਤੋਂ ਮੁੜ ਕੇ ਬਾਅਦ ਉਹ ਘਰ ਨਹੀਂ ਪਰਤੇ ਗਏ।
ਜੀ ਜੀ।
ਹਾਂਜੀ, ਉਹਨਾਂ ਦਾ ਪੌਣੇ ਕੁ ਦੋ ਵਜੇ ਫੋਨ ਬੰਦ ਹੋ ਗਿਆ, ਉਹ ਤੋਂ ਬਾਅਦ ਫੋਨ ਨਹੀਂ ਲੱਗਿਆ ਹੈਗਾ।
ਪੌਣੇ ਦੋ ਰਾਤ ਕੇ ਦਿਨੇ?
ਦਿਨੇ ਦਿਨੇ ਪੌਣੇ ਦੋ। ਜੇ ਡੇਢ ਕੁ ਵਜੇ ਉਹਨਾਂ ਪੈਸੇ ਕਢਾਏ ਆ ਬੈਂਕ ਚੋਂ, ਇੱਥੋਂ ਸਾਢੇ ਨੌ ਚੱਲ ਗਏ ਆ।
ਹਾਂਜੀ।
ਯਾਨੀ ਕਿ ਇੱਥੋਂ ਵੀ ਜੇ ਸਾਧਨ ਨਾ ਮਿਲਿਆ ਤਾਂ ਤੁਰ ਕੇ ਉਹਨਾਂ ਨੂੰ ਡੇਢ ਘੰਟਾ ਲੱਗ ਗਿਆ ਤਲਵੰਡੀ ਜਾਂਦੇ ਜਾਂਦੇ ਆ।
ਜੀ ਜੀ।
ਤੇ ਉਹ ਤੋਂ ਬਾਅਦ ਮੁੜ ਕੇ ਪੌਣੇ ਕੁ ਦੋ ਮੁੜ ਕੇ ਉਹ ਗਏ ਆ ਆਪਣੇ ਕਾਲੇ ਬਗਾਨਿਆਂ ਨੂੰ ਦੋ ਪੈਸੇ ਲੈ ਕੇ। ਉੱਥੋਂ ਮੁੜ ਕੇ ਬੱਸ ਆਉਂਦੀ ਹੈ ਨਿੱਕੋਸਰਾਂ ਦੀ, ਤਲਵੰਡੀ ਨੂੰ, ਉਸ ਬੱਸੇ ਆਏ ਆ ਇਹ।
ਜੀ ਜੀ। ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਹਾਂਜੀ।
ਕਿਵੇਂ ਪਤਾ ਲੱਗਾ ਘਰ?
ਘਰ ਸਾਨੂੰ ਮੁੜ ਕੇ ਫੋਨ ਕਰਦੇ ਰਹੇ ਸਾਰੇ ਰਿਸ਼ਤੇਦਾਰਾਂ ਨੂੰ, ਆਹ ਡਾਕਟਰ ਕੋਲ ਫੋਨ ਕੀਤਾ ਆਪਾਂ ਜਿੱਥੋਂ ਦਵਾਈ ਲੈ।
ਨਹੀਂ ਨਹੀਂ, ਜਦੋਂ ਉਹਨਾਂ ਦੀ ਦੇਹ ਲੱਭੀ ਆ ਉਹ ਉਦੋਂ ਪਤਾ?
ਉਦੋਂ ਅਸੀਂ ਸਵੇਰੇ ਆਏ ਆ, ਸਵੇਰੇ ਆਏ ਆ ਤੇ ਸਾਡੀ ਛੋਟੀ ਸਾਲੀ ਆ, ਉਹ ਪਹਿਲਾਂ ਉੱਥੇ ਗਏ ਵੇਖਣਾ, ਉਹਨਾਂ ਨੂੰ ਫੋਨ ਆਇਆ ਵੀ ਇੱਦਾਂ ਦਾ ਮਾਤਾ ਦੀ ਦਾ ਲਾਸ਼ ਆ ਤੇ ਪਛਾਣੋ ਵੀ ਉਹ ਹੋ ਸਕਦਾ ਵਾ ਵੀ ਤੁਹਾਡੇ ਤੇ ਨਹੀਂ ਆਇਆ।
ਅੱਛਾ ਜੀ। ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਇਹਨੂੰ ਲੁੱਟ ਖੋਹ ਦੇ ਇਰਾਦੇ ਨਾਲ ਜਾਂ ਮਾਰਿਆ ਗਿਆ ਜਾਂ ਪੈਸੇ ਤੁਸੀਂ ਕੋਲੇ ਹੀ ਨਾ?
ਨਹੀਂ ਨਹੀਂ, ਲੁੱਟ ਖੋਹ ਦਾ ਇਰਾਦਾ ਇਰਾਦਾ ਨਹੀਂ ਹੈਗਾ। ਹਾਂ, ਪੈਸੇ ਕੋਲੇ ਹੀ ਆ, ਸਿਰਫ ਮੋਬਾਈਲ ਹੀ ਗਿਆ ਇਹਨਾਂ ਤੋਂ।
ਉਹਨਾਂ ਦੀ ਲਾਸ਼ ਦੇ ਹਾਲਾਤ ਕੀ ਸਨ?
ਫਿਲਹਾਲ ਮੂੰਹ ਕਾਲਾ ਹੋਇਆ ਸੀ, ਮੂੰਹ ਤੇ ਜ਼ਿਆਦਾ ਸੱਟ ਲੱਗੀਆਂ ਆ, ਬਾਕੀ ਆ ਗੁੱਟ ਤੇ ਥੋੜ੍ਹੀ ਛਟਿਆ, ਹੋਰ ਕਿਤੇ ਸੱਟਿਆ ਨਹੀਂ ਹੈ।
ਯਾਨੀ ਕਿ ਤੁਹਾਨੂੰ ਲੱਗਦਾ ਵੀ ਇਹ ਸੱਟਾਂ ਨਾ ਹੋਇਆ?
ਹਾਂਜੀ ਹਾਂਜੀ, ਵੀ ਮੌਤ ਵੀ ਕਿਸੇ ਨੇ ਚਪੇੜਾਂ ਮੂੰਹ ਤੇ ਕਾਫੀ ਮਾਰੀਆਂ ਆ, ਮੂੰਹ ਕਾਫੀ ਸੁੱਜਾ ਆ ਵੀ ਯਾਨੀ ਕਿ ਕਾਲਾ ਹੀ ਹੋਇਆ ਕਿ ਹਿਸਾਬ ਨਾਲ ਸੁਆਹ ਵਾਂਗੂ ਹੋਇਆ ਹੈ।
ਯਾਨੀ ਕੀ ਮੰਨਦੇ ਹੋ ਕਿ ਸ਼ੱਕੀ ਹਾਲਾਤਾਂ 'ਚ?
ਆ ਸ਼ੱਕੀ ਹਾਲਾਤਾਂ 'ਚ ਆਇਆ।
ਪੁਲਿਸ ਆਈ ਹੈ ਤਾਂ ਕੀ ਕਾਰਵਾਈ ਕੀਤੀ ਹੁਣ ਤੱਕ?
ਗੌਰਮੈਂਟ ਵੱਲੋਂ ਸਾਨੂੰ ਇਹੋ ਹੀ ਮੰਗ ਹੈ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਨਹੀਂ, ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਉਹ ਹੁਣ ਲੈ ਕੇ ਗਏ ਆ ਹੁਣ ਪੋਸਟਮਾਰਟਮ ਵਾਸਤੇ, ਉਹ ਤੋਂ ਬਾਅਦ ਆ ਕਾਰਵਾਈ ਕਹਿੰਦੇ ਕਰਾਂ ਕਰਾਂਗੇ ਜੋ ਵੀ ਸਾਨੂੰ ਪਤਾ ਲੱਗਾ। ਉਹ ਤੋਂ ਬਾਅਦ ਜਿਹੜੀ ਵੀ ਗੱਲਬਾਤ ਹੋਈ, ਉਹ ਤੋਂ ਬਾਅਦ ਮੁੜ ਕੇ ਫੋਨ ਦੀ ਜੋ ਵੀ ਇਲੈਕਸ਼ਨ ਆ ਉਹ ਕਢਾਉਣਗੇ ਆਪੇ। ਹਾਂਜੀ, ਉਹ ਤੋਂ ਬਾਅਦ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਮੌਤ ਹੋਈ ਹੈ।
ਕਿੰਨੀ ਉਮਰ ਕਿੰਨੀ ਕਿਸੇ ਨਾਲ?
ਉਮਰ ਉਹਨਾਂ ਦੀ ਪੰਜਾਹ ਦੇ ਨੇੜੇ ਹੋ ਹੋ ਗਈ ਉਮਰ ਹੈ, ਤਰੇਹਠ ਆ, ਤਰੇਹਠ ਹੋ ਗਈ।
ਤੁਹਾਡੇ ਕੀ ਲੱਗਦੇ ਆ?
ਮੇਰੀ ਸੱਸ ਆ ਉਹ।
ਤੁਹਾਡਾ ਕੀ ਨਾਮ ਹੈ?
ਮੇਰਾ ਬਲਕਾਰ ਸਿੰਘ ਨਾਮ।
ਕਲਾਨੌਰ ਤੋਂ ਮਹਿੰਦਰ ਸਿੰਘ ਅਲੀਪਨ ਦੀ ਰਿਪੋਰਟ, Punjabi Jagran.